ਗੜਸ਼ੰਕਰ ਤੋਂ ਕੋਟ ਫਤੂਹੀ ਨੂੰ ਜਾਣ ਵਾਲੀ ਬਿਸਤ ਦੁਆਬ ਨਹਿਰ ਤੇ ਆਏ ਦਿਨ ਹੀ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ ਹੈ। ਅਜੇ ਕੁਝ ਦਿਨ ਪਹਿਲਾਂ ਜਿੱਥੇ ਇਸ ਨਹਿਰ ਵਿੱਚ ਸੇਫਟੀ ਰੇਲਿੰਗ ਨਾ ਹੋਣ ਕਾਰਨ ਇੱਕ ਸਿਲੰਡਰਾਂ ਨਾਲ ਭਰਿਆ ਕੈਂਟਰ ਨਹਿਰ ਵਿੱਚ ਡਿੱਗ ਗਿਆ ਸੀ, ਉੱਥੇ ਹੀ ਠੀਕ ਇਸ ਤੋਂ ਕੁਝ ਦਿਨ ਪਹਿਲਾਂ ਇੱਕ ਥਾਰ ਗੱਡੀ ਵੀ ਇਸ ਨਹਿਰ ਵਿੱਚ ਡਿੱਗ ਗਈ ਸੀ। ਪਰ ਰਾਹਤ ਦੀ ਗੱਲ ਇਹ ਰਹੀ ਸੀ ਕਿ ਇਹਨਾਂ ਹਾਦਸਿਆਂ ਦੌਰਾਨ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਹੁਣ ਫਿਰ ਤੋਂ ਇੱਕ ਹੋਰ ਵੱਡਾ ਹਾਦਸਾ ਵਾਪਰਿਆ ਹੈ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦਰਅਸਲ ਹੁਣ ਇਸੇ ਹੀ ਨਹਿਰ ਵਿੱਚ ਰਾਵਲਪਿੰਡੀ ਮੋੜ ਕੋਲ ਮਹਿੰਦਰਾ ਪਿਕਅਪ ਗੱਡੀ ਨਹਿਰ ਵਿੱਚ ਡਿੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਮਹਿੰਦਰਾ ਪਿਕਅਪ ਗੱਡੀ ਤੀਹ ਤੋਂ ਪੈਂਤੀ ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਨਾਲ ਭਰੀ ਹੋਈ ਸੀ, ਜੋ ਕਿ ਯੂਪੀ ਨੂੰ ਜਾ ਰਹੇ ਸਨ ਤੇ ਜਦੋਂ ਉਕਤ ਸਥਾਨ ਤੇ ਪੁੱਜੇ ਤਾਂ ਸੜਕ ਦੇ ਵਿਚਕਾਰ ਆਏ ਪਸ਼ੂਆਂ ਨੂੰ ਬਚਾਉਣ ਦੇ ਚੱਕਰ ਵਿੱਚ ਇਹ ਗੱਡੀ ਬੇਕਾਬੂ ਹੋ ਗਈ ਤੇ ਨਹਿਰ ਵਿੱਚ ਡਿੱਗ ਗਈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਬੜੀ ਹੀ ਜਿੱਦੋ ਜਹਿਦ ਨਾਲ ਮਜ਼ਦੂਰਾਂ ਨੂੰ ਨਹਿਰ ਵਿੱਚੋਂ ਬਾਹਰ ਕੱਢ ਕੇ ਉਹਨਾਂ ਦੀ ਜ਼ਿੰਦਗੀ ਤਾਂ ਬਚਾ ਲਈ, ਪਰ ਇੱਕ ਪੰਦਰਾਂ ਸਾਲਾ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਆਕਾਸ਼ ਪੁੱਤਰ ਰਕੇਸ਼ ਕੁਮਾਰ ਵਾਸੀ ਯੂਪੀ ਵਜੋਂ ਹੋਈ ਹੈ। ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੇ ਥਾਣਾ ਗੜਸ਼ੰਕਰ ਦੇ ਜਾਂਚ ਅਧਿਕਾਰੀ ਏਐਸਆਈ ਮਹਿੰਦਰਪਾਲ ਨੇ ਦੱਸਿਆ ਕਿ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
हम काम करके आ रहे थे नंगल से, यूपी जा रहे थे, पिकअप में बैठे हुए थे। पिकअप बहुत तेज़ी पे थी, वो नहर में डिग गई। मेरा बेटा, उसका हाथ दब गया था, वो पूरा हो गया चौदह पंद्रह साल का। मेरे घरवाली के साइट लगी है, पसली फसली टूट, सामान सारा रेल गया।
क्या नाम था बेटे का?
आकाश, आकाश।
कि, कितने कितनी सवारी
थी उसमें? चौथी पैंतीस। नहीं, और किसी के नहीं लगी, मेरे और किसी के नहीं लगी।
ਸਾਨੂੰ ਪਤਾ ਲੱਗਿਆ ਸੀਗਾ ਕਿ ਅ, ਰਾਵਲਪਿੰਡੀ ਨਹਿਰ ਦੇ ਲਾਗੇ ਨਹਿਰ 'ਚ ਕੋਈ ਗੱਡੀ ਜਿਹੜੀ ਹੈਗੀ ਆ ਮਹਿੰਦਰਾ ਪਿਕਅਪ ਮਜ਼ਦੂਰਾਂ ਦੀ ਭਰੀ ਹੋਈ ਡਿੱਗੀ ਹੈ ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਹੀ ਉੱਥੇ ਦੇਖਿਆ ਹੈਗਾ ਤੇ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਨਹਿਰ ਦੇ ਵਿੱਚ ਜਿਹੜੇ ਬੱਚੇ ਡਿੱਗੇ ਸੀਗੇ, ਪਰਿਵਾਰ ਡਿੱਗੇ ਸੀਗੇ, ਵੀਹ ਪੱਚੀ ਪਰਿਵਾਰ ਸੀਗੇ, ਜਿਹੜੇ ਕਿ ਹੁਸ਼ਿਆਰਪੁਰ ਤੋਂ ਵੱਖ-ਵੱਖ ਜਗ੍ਹਾ ਤੋਂ ਗੱਡੀ ਵਾਲਾ ਇਕੱਠੇ ਕਰਕੇ ਜਿਹੜਾ ਹੈਗਾ ਬਦਾਯੂੰ ਯੂਪੀ ਵਾਸਤੇ ਜਾ ਰਹੇ ਸੀਗੇ। ਤੇ ਇਹ ਜਿਹੜੀ ਹੈਗੀ ਇਹਨਾਂ ਦੀ ਗੱਡੀ ਰਸਤੇ ਦੇ ਵਿੱਚ ਜਿਹੜੀ ਹੈ ਅ, ਅਵਾਰਾ ਜਾਨਵਰ ਜਿਵੇਂ ਗਾਂ ਸੀਗੀ, ਗਾਂ ਆਉਣ ਕਰਕੇ ਜਿਹੜੀ ਆ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲਾਂ ਇਹ ਗੱਡੀ ਜਿਹੜੀ ਗਾਂ 'ਚ ਵੱਜੀ ਆ, ਉਹ ਤੋਂ ਬਾਅਦ ਗੱਡੀ ਪਲਟ ਕੇ ਜਿਹੜੀ ਨਹਿਰ 'ਚ ਡਿੱਗ ਪਈ ਸੀ। ਨਹਿਰ 'ਚ ਡਿੱਗਣ ਨਾਲ ਜਿਹੜੀ ਹੈਗੀ ਸੀ ਇਹਦੇ ਵਿੱਚ ਇੱਕ ਬੱਚੇ ਦੀ ਕੈਜੂਅਲਟੀ ਹੋਈ ਹੈ, ਆਕਾਸ਼ ਹੈ ਤੇ ਉਹਦੀ ਉਮਰ ਤਕਰੀਬਨ ਚੌਦਾਂ ਪੰਦਰਾਂ ਸਾਲ ਹੈ। ਇਹਨੂੰ ਵੀ ਮੌਕੇ ਤੋਂ ਕੱਢ ਲਿਆ ਗਿਆ, ਬਟ ਇਹਦੀ ਜਿਹੜੀ ਹੈਗੀ ਆ ਮੌਤ ਹੋ ਚੁੱਕੀ ਸੀ, ਹਸਪਤਾਲ ਜਾ ਕੇ ਪਤਾ ਕੀਤਾ। ਤੇ ਉਹ ਤੋਂ ਬਾਅਦ ਜਿਹੜੇ ਬਾਕੀ ਸੀਗੇ, ਬਾਕੀ ਜਿੰਨੀਆਂ ਵੀ ਸੀਗੀਆਂ ਸਵਾਰੀਆਂ, ਉਹ ਸਾਰੀਆਂ ਸੇਫ।